ਜੰਗਾਂ, ਸੋਧੇ, ਲੜਾਈਆਂ ਸਿੱਖ ਇਤਿਹਾਸ ਦਾ ਹਿੱਸਾ ਰਹੀਆਂ ਨੇ ਤੇ ਪੰਜਾਬ ਦੀ ਕੋਈ ਅਜਿਹੀ ਥਾਂ ਨਹੀਂ ਹੋਣੀ ਜਿੱਥੇ ਕਿਤੇ ਨਾ ਕਿਤੇ ਮੁਕਾਬਲੇ ਨਾ ਹੋਏ ਹੋਣ, ਜਿੱਥੇ ਜੰਗਾਂ ਨਾ ਲੜੀਆਂ ਗਈਆਂ ਹੋਣ। ਸੋ ਅੱਜ ਜਿਸ ਜੰਗ ਦੀ ਗੱਲ ਕਰਨ ਲੱਗਾ, ਜਿਸ ਜੰਗ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਾ, ਉਹ ਹੈ ਨੌਸ਼ਹਿਰੇ ਦੀ ਜੰਗ। ਸੋ ਨੌਸ਼ਹਿਰੇ ਦੀ ਜੰਗ ਵੇਲੇ ਅਰਦਾਸਾਂ ਸੋਧਣ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਸੂਹੀਏ ਨੇ ਖਬਰ ਦਿੱਤੀ ਕਿ ਅਜ਼ੀਮ ਖਾਨ 10,000 ਫੌਜ ਤੇ 40 ਵੱਡੀਆਂ ਤੋਪਾਂ ਲੈ ਕੇ ਗਾਜ਼ੀਆਂ ਦੀ ਮਦਦ ਲਈ ਆ ਰਿਹਾ ਹੈ ਤੇ ਸਿਰਫ 4 ਕੋਹ ਦੀ ਦੂਰੀ ਤੇ ਰਹਿ ਗਿਆ, ਤਾਂ ਮਹਾਰਾਜਾ ਨੇ ਸੋਚਿਆ ਕਿ ਜਨਰਲ ਵੈਂਤੁਰਾ ਅੱਜ ਰਾਤ ਤੱਕ ਵੱਡੇ ਤੋਪਖਾਨੇ ਦੇ ਨਾਲ ਪਹੁੰਚ ਜਾਵੇਗਾ ਤੇ ਚੜ੍ਹਾਈ ਉਸ ਤੋਂ ਬਾਅਦ ਹੀ ਕੀਤੀ ਜਾਵੇਗੀ। ਪਰ ਅਕਾਲੀ ਬਾਬਾ ਫੂਲਾ ਸਿੰਘ ਨੇ ਕਿਹਾ ਕਿ ਮਹਾਰਾਜਾ ਸਾਹਿਬ, ਅਰਦਾਸ ਹੋ ਚੁੱਕੀ ਹੈ ਤੇ ਹੁਣ ਅਸੀਂ ਪਿੱਛੇ ਨਹੀਂ ਹਟਾਂਗੇ, ਤੇ ਪਿੱਛੇ ਮੁੜਨਾ ਸੂਰਮੇ ਦਾ ਜਿਹੜੇ ਸੂਰਮੇ ਦੇ ਲੱਛਣ ਨਹੀਂ ਹੁੰਦੇ। ਇਹ ਸੂਰਮਾ ਆਪਣੇ ਸਿਰਫ 1500 ਸੂਰਮਿਆਂ ਦੇ ਨਾਲ, ਸਿਪਾਹੀਆਂ ਦੇ ਨਾਲ, ਫੌਜਾਂ ਦੇ ਨਾਲ 30,000 ਗਾਜ਼ੀਆਂ ਦੇ ਗਲ ਜਾ ਪਿਆ। ਲੜਾਈ ਦਾ ਇਹ ਨਜ਼ਾਰਾ ਦੇਖ ਕੇ ਮਹਾਰਾਜੇ ਨੇ ਬਾਕੀ ਖਾਲਸਾ ਫੌਜ ਨੂੰ ਵੀ ਹਮਲੇ ਦਾ ਹੁਕਮ ਦੇ ਦਿੱਤਾ। ਇਸ ਮੁਹਿੰਮ ਦੌਰਾਨ ਖਾਲਸਾ ਰਾਜ ਦਾ ਪਹਿਲਾ ਤੇ ਸਭ ਤੋਂ ਮਜ਼ਬੂਤ ਥੰਮ੍ਹ ਗੋਲੀਆਂ ਲੱਗਣ ਨਾਲ ਸ਼ਹੀਦੀ ਦਾ ਜਾਮ ਪੀ ਗਿਆ। ਇਹ ਜੰਗ ਇੰਨੀ ਭਿਆਨਕ ਸੀ ਕਿ ਅਕਾਲੀ ਬਾਬਾ ਫੂਲਾ ਸਿੰਘ ਨੇ ਇਸ ਮੈਦਾਨ 'ਚ ਜਿਹੜੀ ਤੇਗ ਚਲਾਈ, ਉਹਦਾ ਡਰ ਪਠਾਣਾਂ ਦੇ ਦਿਲ ਵਿੱਚ ਸਦਾ ਲਈ ਬਹਿ ਗਿਆ ਸੀ ਤੇ ਨੌਸ਼ਹਿਰੇ ਤੋਂ 4 ਸਦੋਂ ਤੱਕ ਅੱਜ ਵੀ ਸੜਕ ਦੇ ਦੋਹੀਂ ਪਾਸੇ ਗਾਜ਼ੀਆਂ ਦੀਆਂ ਕਬਰਾਂ ਹੀ ਕਬਰਾਂ ਨਜ਼ਰੀ ਪੈਂਦੀਆਂ ਨੇ। ਨੌਸ਼ਹਿਰੇ ਦੇ ਮੈਦਾਨ 'ਚੋਂ ਭੱਜ ਕੇ ਜਾਨ ਬਚਾਉਣ ਵਾਲਾ ਮੁੱਲਾ ਰਸ਼ੀਦ ਇੱਕ ਮਸ਼ਹੂਰ ਤੇ ਜੋਸ਼ ਵਾਲਾ ਗਾਜ਼ੀ, ਮੰਨਿਆ ਪਰਮੰਨਿਆ ਮੌਲਵੀ ਸੀ ਤੇ ਖਾਲਸੇ ਨਾਲ ਟੱਕਰ ਲੈਣ ਤੋਂ ਸਦਾ ਲਈ ਉਹ ਤੋਬਾ ਕਰ ਗਿਆ ਸੀ। ਕਹਿੰਦਾ ਸੀ, ਸਿਰਫ ਇੱਕੋ ਸ਼ਰਤ ਤੇ ਆਪਣਾ ਇਰਾਦਾ ਬਦਲ ਸਕਦਾ ਕਿ ਜੇ ਕੋਈ ਮੈਨੂੰ ਇੰਨਾ ਵੱਡਾ ਨੇਜਾ ਬਣਾ ਕੇ ਦੇਵੇ ਕਿ ਸਰਹੱਦ ਦੀਆਂ ਪਹਾੜੀਆਂ ਤੋਂ ਬੈਠ ਕੇ ਪੰਜਾਬ ਬੈਠੇ ਸਿੰਘਾਂ ਨੂੰ ਮਿੰਨ ਸਕਾਂ, ਤੇ ਆਪਣੇ ਪੈਰ ਚੁੰਮ ਕੇ ਕਹਿੰਦਾ, ਇਹਨਾਂ ਦੀ ਬਦੌਲਤ ਹੀ ਮੈਂ ਬਚ ਸਕਿਆ। ਜਦੋਂ ਇੱਕ ਵਾਰ ਕਾਬਲ ਦਾ ਨਵਾਬ ਪਿਸ਼ਾਵਰ ਗਿਆ ਤਾਂ ਉੱਥੋਂ ਦੇ ਗਵਰਨਰ ਨੂੰ ਕਹਿੰਦਾ ਕਿ ਜੇ ਇੰਨਾ ਮਜ਼ਬੂਤ ਕਿਲ੍ਹਾ ਕਾਬਲ 'ਚ ਹੁੰਦਾ, ਬਹੁਤ ਕੰਮ ਦੇ ਸਕਦਾ ਸੀ। ਤਾਂ ਗਵਰਨਰ ਕਹਿਣ ਲੱਗਾ, ਇਹਨੂੰ ਹੀ ਲੈ ਜਾਓ। ਤਾਂ ਨਵਾਬ ਥੋੜ੍ਹਾ ਗੁੱਸੇ 'ਚ ਕਹਿੰਦਾ, ਉਹ ਕਿਵੇਂ? ਤਾਂ ਗਵਰਨਰ ਕਹਿੰਦਾ, ਆਪਣੇ ਤਕੜੇ ਤਕੜੇ ਪਠਾਣ ਬੁਲਾਓ ਤੇ ਉਹਨਾਂ ਦੇ ਲੱਕਾਂ ਨੂੰ ਰੱਸਾ ਪਾਓ ਤੇ ਦੂਜਾ ਜਿਹੜਾ ਸਿਰਾ ਉਹ ਕਿਲ੍ਹੇ ਨੂੰ ਪਾਓ। ਤੇ ਫਿਰ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਸਮਾਧ ਵੱਲ ਉਂਗਲ ਕਰਕੇ ਕਹਿੰਦਾ, ਫਿਰ ਕੋਈ ਦੁਆ ਕਰਕੇ ਇਹਨੂੰ ਖੜ੍ਹਾ ਕਰ ਲਵੋ, ਉਹਨੂੰ ਦੇਖਦੇ ਹੀ ਤੁਹਾਡੇ ਪਠਾਣਾਂ ਨੇ ਕਾਬਲ ਜਾ ਕੇ ਹੀ ਸਾਹ ਲੈਣਾ ਹੈ। ਸੋ ਅਜਿਹੀਆਂ ਸਾਡੇ ਸੂਰਮਿਆਂ ਨੇ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ। ਕਿਹਾ ਗਿਆ ਹੈ ਕਿ ਪਠਾਣਾਂ ਨੂੰ, ਜਿਹੜੇ ਜ਼ੋਰਦਾਰ ਪਠਾਣ ਆ, ਜਿਨ੍ਹਾਂ ਦੇ ਵਿੱਚ ਬੜਾ ਜੋਸ਼ ਹੈ, ਬੜੀ ਤਾਕਤ ਹੈ, ਉਹਨਾਂ ਦੇ ਲੱਕ ਨੂੰ ਜਿਹੜਾ ਵਲ ਮਾਰੋ ਰੱਸੇ ਦਾ ਤੇ ਕਿਲ੍ਹੇ ਨੂੰ ਜਿਹੜਾ ਕਿਲ੍ਹੇ ਵੱਲ ਇੱਕ ਸਿਰਾ ਜਿਹੜਾ ਬੰਨੋ, ਤੇ ਫਿਰ ਜਿਹੜਾ ਅਕਾਲੀ ਬਾਬਾ ਫੂਲਾ ਸਿੰਘ ਆ ਉਸ ਨੂੰ ਉਠਾ ਲਓ, ਤੇ ਜੋ ਉਸ ਨੂੰ ਵੇਖਦਾ ਹੀ ਜਿਹੜੇ ਪਠਾਣਾਂ ਦੇ ਪੈਰਾਂ ਹੇਠੋਂ ਜਿਹੜੀ ਜ਼ਮੀਨ ਖਿਸਕ ਜਾਏਗੀ, ਆਪਣੀ ਜਾਨ ਨੂੰ ਬਚਾਉਣ ਦੇ ਮਾਰੇ ਜਿਹੜੇ ਪਠਾਣ ਆ ਭੱਜਣਗੇ ਤੇ ਕਿਲ੍ਹਾ ਵੀ ਧੂਹ ਕੇ ਲੈ ਜਾਣਗੇ। ਸੋ ਅਜਿਹਾ ਇਤਿਹਾਸ ਹੈ। ਨੌਸ਼ਹਿਰੇ ਦੀ ਜੰਗ ਏਡੀ ਬਾਕਮਾਲ ਦੀ ਜੰਗ ਸੀ, ਇੰਨੀ ਤੇਗ ਜ਼ੋਰ ਦੇ ਨਾਲ ਵਾਹੀ ਹੈ ਅਕਾਲੀ ਬਾਬਾ ਫੂਲਾ ਸਿੰਘ ਨੇ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ Gursift TV।